ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਕਿਰਨ ਬੁਟੀਕ ਵੱਲੋਂ ਅੱਜ ਮੈਂ ਤੁਹਾਡੇ ਸਾਰਿਆਂ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣਾ ਮਸ਼ੀਨ ਵਰਕ ਦਾ ਸੂਟ, ਜੋ ਆਪਾਂ ਰੈਡੀ ਕੀਤਾ ਹੈ ਜੀ ਹੁਣ। ਇਸ ਦਾ ਫੈਬਰਿਕ ਰਹੇਗਾ ਜੀ ਸ਼ਿਮਰ ਤੇ ਇਸ ਤੇ ਚਾਕਾਂ ਦੇ ਉੱਪਰ ਵਰਕ ਕੀਤਾ ਗਿਆ ਹੈ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਵਰਕ ਰੈਡੀ ਹੋਇਆ ਹੈ। ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਸਾਨੂੰ ਜ਼ਰੂਰ ਦੱਸਿਓ। ਇਹ ਇਸ ਦੇ ਚਾਕਾਂ ਦੇ ਉੱਪਰ ਦੋਨੋਂ ਸਾਈਡ ਤੇ ਬੇਲਾਂ ਪਾਈਆਂ ਗਈਆਂ ਨੇ ਤੇ ਇਹ ਵਰਕ ਇਸ ਦੀ ਬਾਹਾਂ ਦੇ ਉੱਪਰ ਕੀਤਾ ਗਿਆ ਹੈ ਜੀ। ਇਸ ਦੀ ਬਾਟਮ ਤੇ ਵੀ ਵਰਕ ਕੀਤਾ ਗਿਆ ਹੈ ਜੀ। ਇਹ ਇਸ ਦੀ ਬਾਟਮ ਹੈ, ਇਸ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਗਿਆ ਹੈ ਜੀ, ਤੁਸੀਂ ਵੇਖ ਸਕਦੇ ਹੋ। ਇਹ ਕਲਰ ਕੰਬੀਨੇਸ਼ਨ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਡਿਸਕ੍ਰਿਪਸ਼ਨ 'ਚ ਦਿੱਤੇ ਨੰਬਰ ਦੇ ਉੱਪਰ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਜੀ, ਜੇ ਤੁਸੀਂ ਇਦਾਂ ਦੇ ਸੂਟ ਰੈਡੀ ਕਰਵਾਉਣੇ ਨੇ। ਸੋ ਇਦਾਂ ਦੇ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਤੇ ਸੋਹਣੇ ਸੋਹਣੇ ਸੂਟ ਸਾਡੇ ਤੋਂ ਰੈਡੀ ਕਰਵਾਉਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ।